ਸਤਿ ਸ਼੍ਰੀ ਅਕਾਲ ਜੀ। ਅੱਜ ਤੁਹਾਡੇ ਨਾਲ ਦੋ ਮੋਰਚਿਆਂ ਦੀ ਗੱਲ ਕਰਨੀ। ਇੱਕ ਤਾਂ ਜਿਹੜਾ ਇਮੀਗ੍ਰੇਸ਼ਨ ਨੂੰ ਲੈ ਕੇ ਅੱਜ ਇੱਥੇ ਇਕੱਠ ਹੋਇਆ ਸੀਗਾ ਗੁਰਦੁਆਰਾ ਸ਼੍ਰੀ ਅੰਬ ਸਾਹਿਬ ਦੇ ਵਿੱਚ, ਤੇ ਦੂਜੀ ਗੱਲ ਕਰਨੀ ਹੈ ਜਿਹੜਾ ਜੀਰਾ ਦੇ ਵਿੱਚ ਜੋ ਸਾਂਝਾ ਮੋਰਚਾ ਹੈ ਜੀਰਾ ਫੈਕਟਰੀ ਦੇ ਖਿਲਾਫ, ਉਹਦੀ। ਪਹਿਲਾਂ ਉਹਦੀ ਗੱਲ ਕਰ ਲੈਂਦੇ, ਕਿਉਂਕਿ ਇੱਥੇ ਤਾਂ ਅਸੀਂ ਸੀਗੇ ਵੀ, ਮੈਂ ਵੀ ਜਾਣਾ ਸੀ ਉੱਥੇ, ਬਟ ਕਿਉਂਕਿ ਇੱਥੇ ਕੁਝ ਮਸਲੇ ਮਸਾਇਲ ਹੋ ਰਹੇ ਸੀ, ਪੁਲਿਸ ਤੇ ਵਿੱਚ ਰੌਲਾ ਪੈ ਚੱਲਿਆ ਸੀਗਾ, ਤਾਂ ਦੋਨਾਂ ਨੇ ਕਿਹਾ ਮੈਨੂੰ, ਭਾਨੇ ਨੇ ਵੀ ਕਿਹਾ ਕਿ ਬਾਈ ਜੀ ਪਹਿਲਾਂ ਇਹ ਕਰੋ ਨਿਬੇੜੀਏ, ਫਿਰ ਹੀ ਜਾਣਾ। ਤੇ ਮੈਂ ਫਿਰ ਉਸ ਚੱਕਰ 'ਚ ਲੇਟ ਹੋ ਗਿਆ, ਉੱਥੇ ਨਹੀਂ ਗਿਆ। ਪਰ ਮੈਂ ਤੁਹਾਨੂੰ ਦੱਸਣਾ ਇਹ ਚਾਹੁੰਦਾ ਹਾਂ ਕਿ ਅੱਜ ਉਹਨਾਂ ਦਾ ਤੀਜਾ ਸਾਲ ਹੋ ਗਿਆ ਮੁਕੰਮਲ ਸਾਂਝਾ ਮੋਰਚੇ ਦਾ। ਬਦਕਿਸਮਤੀ ਨਾਲ ਉਹਨੂੰ ਸਾਲ, 2 ਸਾਲ ਪਹਿਲਾਂ, ਸਾਲ ਬਾਅਦ ਹੀ ਮੁੱਖ ਮੰਤਰੀ ਨੇ ਐਲਾਨ ਕਰਤਾ ਸੀ ਕਿ ਜੀਰਾ ਫੈਕਟਰੀ ਐ ਆਪਦੀ ਗੱਲ ਨੂੰ ਫੜ ਕੇ ਨਹੀਂ ਚੱਲੂਗੀ। ਕੀ ਕਿਹਾ ਸੀ ਉਹਨਾਂ ਨੇ ਉਦੋਂ? ਕਿ ਸਾਨੂੰ ਪਤਾ ਲੱਗ ਗਿਆ ਕਿ ਰਿਵਰਸ ਬੋਰ ਕਰਕੇ ਪਾਣੀ ਥੱਲੇ ਪਾਉਂਦੇ ਨੇ, ਸਾਨੂੰ ਇਹ ਪਤਾ ਲੱਗ ਗਿਆ। ਤੇ ਨਾਲ ਨਾਲ ਐਨਜੀਟੀ ਨੇ ਔਰ ਨੈਸ਼ਨਲ ਪੋਲਿਊਸ਼ਨ ਬੋਰਡ ਨੇ, ਸਪੈਸ਼ਲੀ, ਸੌਰੀ, ਨੈਸ਼ਨਲ ਪੋਲਿਊਸ਼ਨ board ਨੇ, ਜਿਹਨੇ ਕਿ ਇੱਥੇ 29 ਸੈਂਪਲ ਕੀਤੇ ਸੀ। ਔਰ ਉਹਨਾਂ ਨੂੰ 29 ਸੈਂਪਲ ਪਤਾ ਕਿਉਂ ਕਰਨੇ ਪਏ ਸੀ? ਕਿਉਂਕਿ ਸਾਡੇ ਆ ਸੀਚੇਵਾਲ ਜੀ ਪੰਜਾਬ ਪੋਲਿਊਸ਼ਨ ਬੋਰਡ ਨਾਲ ਰਲ ਕੇ ਇਹਨਾਂ ਨੇ ਇੱਕ ਟੈਸਟ ਕੀਤਾ ਸੀ ਪਾਣੀਆਂ ਦਾ ਉੱਥੇ, ਔਰ ਉਸ ਟੈਸਟ ਦੇ ਵਿੱਚ ਕਿਹਾ ਕਮਾਲ ਦਾ ਪਾਣੀ ਹੈ, ਜਿਸ ਤੋਂ ਬਾਅਦ 29 ਸੈਂਪਲ ਲਏ ਸੀ ਨੈਸ਼ਨਲ ਪੋਲਿਊਸ਼ਨ ਬੋਰਡ, ਪੰਜਾਬ ਸਰਕਾਰ, ਇਨਕਲੂਡਿੰਗ ਪੰਜਾਬ ਪੋਲਿਊਸ਼ਨ ਬੋਰਡ ਨੇ, ਔਰ 29 ਦੇ 29 ਫੇਲ ਆਏ ਸੀ। ਤਾਂ ਉਹਨਾਂ ਨੇ ਕਿਹਾ ਵੀ ਸੀ ਪੰਜਾਬ ਸਰਕਾਰ ਨੂੰ ਕਿ ਇਹਨਾਂ ਦੇ ਲਈ ਪਾਣੀ ਦਾ ਇੰਤਜ਼ਾਮ ਕਰੋ। ਆ ਜਿਹੜੇ 50-60 ਪਿੰਡ ਨੇ, ਉੱਥੇ ਮੱਝਾਂ ਮਰ ਚੁੱਕੀਆਂ ਸੀ ਮਨਸੂਰ ਵਾਲੇ ਦੀਆਂ, 85 ਲੋਕਾਂ ਨੂੰ ਕੈਂਸਰ ਹੋ ਰਿਹਾ ਸੀ, ਹੁਣ ਵੀ ਹੈ। ਬਟ thank God ਕਿ 3 ਸਾਲ ਹੋ ਗਏ ਫੈਕਟਰੀ ਬੰਦ ਕੀਤੀ ਨੂੰ ਔਰ ਪਾਣੀ ਸੁਧਰਨ ਲੱਗ ਗਿਆ। ਜਿਹੜੀ ਚਿਕਨਾਈ ਹੁੰਦੀ ਸੀਗੀ ਪਾਣੀ 'ਚ, ਉਹ ਖਤਮ ਹੋ ਗਈ ਹੈ। ਬਟ ਬਾਕੀ ਲੈਡ, ਅਰਸੈਨਿਕ, ਉਹਦੀ ਮਾਤਰਾ ਟੋਟਲ ਖਤਮ ਨਹੀਂ ਹੋਈਗੀ, ਉਹ ਹਜੇ ਵੀ ਹੈਗਾ। ਸੋ ਖੈਰ, ਦੁੱਖ ਦੀ ਗੱਲ ਕੀ ਹੈ ਕਿ ਉਦੋਂ ਮੁੱਖ ਮੰਤਰੀ ਸਾਹਿਬ ਨੇ ਕਿਹਾ ਕਿ ਜੀ ਇਹ ਬੰਦ ਕਰ ਰਹੇ ਹਾਂ ਕਿਉਂਕਿ ਇੱਥੇ ਪਾਣੀ ਦਾ, ਏਅਰ ਦੀ ਪ੍ਰੋਬਲਮ ਹੈ, ਮਤਲਬ ਵਾਟਰ ਐਕਟ ਸਿੱਧਾ ਉਹਦੇ ਤੇ ਲਾਗੂ ਹੁੰਦਾ ਸੀ। ਬਟ ਜਦੋਂ ਇਹਨਾਂ ਨੇ ਕਿਹਾ ਪੋਲਿਊਸ਼ਨ ਬੋਰਡ ਨੂੰ ਕਿ ਸਾਨੂੰ ਉਹ ਲੈਟਰ ਤਾਂ ਭੇਜ ਦਿਓ ਜੋ ਮੁੱਖ ਮੰਤਰੀ ਸਾਹਿਬ ਨੇ ਕਿਹਾ, ਤਾਂ ਪੰਜਾਬ ਪੋਲਿਊਸ਼ਨ ਬੋਰਡ ਨੇ ਜੋ ਲੈਟਰ ਭੇਜਿਆ, ਜਦ ਕਿ ਇਹਨਾਂ ਨੂੰ ਜ਼ਬਾਨੀ ਇਹੀ ਗੱਲ ਕਹੀ ਕਿ ਏਅਰ ਤੇ ਵਾਟਰ ਦੀ ਪ੍ਰੋਬਲਮ ਹੈ, ਜੋ ਕਿ ਵਾਟਰ ਐਕਟ ਦੇ ਤਹਿਤ ਆਉਂਦੀ ਹੈ, 3 ਸਾਲ ਪਹਿਲਾਂ ਜੋ 74 ਵਾਲਾ ਵਾਟਰ ਐਕਟ ਹੈ। ਬਟ ਜਿਹੜਾ ਪੋਲਿਊਸ਼ਨ ਬੋਰਡ ਨੇ ਲਿਖ ਕੇ ਭੇਜਿਆ, ਪਤਾ ਕੀ ਲਿਖ ਕੇ ਭੇਜਿਆ? ਲਿਖ ਕੇ ਭੇਜਿਆ ਜੀ, ਇੱਥੇ ਜਿਹੜੇ ਵਰਕਰ ਕੰਮ ਕਰਦੇ ਨੇ ਉਹਨਾਂ ਦਾ ਮੈਡੀਕਲ ਹੈ ਨਹੀਂਗਾ, ਇਹਨਾਂ ਦੀ ਲੌਗ ਬੁੱਕਾਂ ਸਹੀ ਨਹੀਂ ਗੀਆਂ, ਤੇ ਇੱਕ ਕੁਝ ਹੋਰ ਰੀਜ਼ਨ ਲਿਖਿਆ ਉਹਨਾਂ ਨੇ ਉਹਦਾ।
ਇਹ ਰੀਜ਼ਨ ਬਣਾਇਆ ਇਹਨਾਂ ਨੇ ਫੈਕਟਰੀ ਨੂੰ ਬੰਦ ਕਰਨ ਦਾ। ਇੱਕ ਸਫੈਦੇ ਨਹੀਂ ਲਾਏ ਇਹਨਾਂ ਨੇ, ਦਰਖਤ ਨਹੀਂ ਲਾਏ ਗਏ ਆਸੇ-ਪਾਸੇ। ਆਹ ਤਿੰਨ ਰੀਜ਼ਨ ਬਣਾਏ ਗਏ ਪੋਲਿਊਸ਼ਨ ਬੋਰਡ ਤੋਂ, ਜਦ ਕਿ ਗੱਲ ਕੀ ਹੋਈ ਹੈ ਮੈਨੂੰ ਇੱਕ ਦੱਸ ਦੇਣ, ਪੰਜਾਬ ਪੋਲਿਊਸ਼ਨ ਬੋਰਡ ਸਹੀ ਹੈ ਜਾਂ ਮੁੱਖ ਮੰਤਰੀ ਸਾਹਿਬ ਸਹੀ ਨੇ, ਜਿਨ੍ਹਾਂ ਨੇ ਇਹ ਕਿਹਾ ਸੀ ਕਿ ਸਾਨੂੰ ਪਤਾ ਲੱਗ ਗਿਆ ਰਿਵਰਸ ਬੋਰ ਕਰਕੇ ਪਾਣੀ ਥੱਲੇ ਪਾ ਰਹੇ ਨੇ, ਤੇ ਉਹਨਾਂ ਨੇ ਕਾਰਨ ਆਹ ਦੱਸਿਆ ਕਿ ਏਅਰ ਤੇ ਵਾਟਰ ਕਰਕੇ ਬੰਦ ਕਰ ਰਹੇ ਹਾਂ। ਪੰਜਾਬ ਪੋਲਿਊਸ਼ਨ ਬੋਰਡ ਕਹਿ ਰਿਹਾ ਇਹਦੇ ਕਰਕੇ ਬੰਦ ਕਰ ਰਹੇ ਹਾਂ। ਔਰ ਜਿਹਦੇ ਬਾਰੇ ਜੀਰਾ ਸਾਂਝਾ ਮੋਰਚਾ ਵਾਲੇ ਸਾਰੇ, ਰੋਮਨ ਬਰਾੜ ਹੋਰੀਂ, ਉਹ ਲਿਖ ਲਿਖ ਕੇ ਵੀ ਭੇਜ ਚੁੱਕੇ ਨੇ ਤੇ ਨਾਲ ਨਾਲ ਵੀਡੀਓ ਰਾਹੀਂ ਪਤਾ ਹੀ ਨਹੀਂ ਕਿੰਨੇ ਵਾਰੀ ਕਹਿ ਚੁੱਕੇ ਨੇ। ਕੀ ਇਹ ਦੱਸਣਗੇ ਕਿ ਬੰਦ ਕਿਉਂ ਹੈ? ਇਸੇ ਦੁੱਖ ਦੇ ਮਾਰੇ ਉਹ ਅੱਜ ਤੱਕ ਉੱਥੇ ਤੰਬੂ ਲਾ ਕੇ ਬੈਠੇ ਨੇ। ਅੱਜ ਉਹਨਾਂ ਨੇ ਇਕੱਠ ਸੱਦਿਆ ਸੀ, ਬਹੁਤ ਵੱਡਾ ਇਕੱਠ ਹੋਇਆ ਵੀ ਸੀ। ਸਰਦਾਰ ਜਗਜੀਤ ਸਿੰਘ ਡੱਲੇਵਾਲ, ਸਵਰਨ ਸਿੰਘ ਪੰਧੇਰ ਹੋਰਾਂ ਦਾ ਰਿਪਰੈਜ਼ੈਂਟੇਟਿਵ, ਸੁਰਜੀਤ ਸਿੰਘ ਫੂਲ ਹੋਰਾਂ ਦੇ ਰਿਪਰੈਜ਼ੈਂਟੇਟਿਵ, ਮੈਂ ਭੁੱਲ ਗਿਆ ਨਾਮ ਉਹਨਾਂ ਦਾ, ਆਪਣੇ ਬਹੁਤ ਦੋਸਤ ਨੇ ਸਾਡੇ, ਉਹ ਸਾਰੇ ਪਹੁੰਚੇ ਹੋਏ ਸੀ, ਈਵਨ ਉਗਰਾਹਾਂ ਵਾਲੇ, ਹੋਰ ਵੀ ਸਾਰੇ। ਨਾਲ ਨਾਲ ਚਮਕੌਰ ਸਾਹਿਬ ਮੋਰਚਾ ਜੋ ਸਾਰੇ ਸਾਡੇ ਨਾਲ ਜੁੜੇ ਨੇ, ਉਹ ਪਹੁੰਚੇ ਹੋਏ ਸੀਗੇ। ਹੋਰ ਵੀ ਬਹੁਤ ਸਾਰੇ ਪਰਸਨੈਲਿਟੀਆਂ ਉੱਥੇ ਪਹੁੰਚੀਆਂ ਸੀ ਸਿਰਫ ਇਸ ਲਈ। ਔਰ 1.5 ਤੋਂ 2000 ਬੰਦੇ ਸੀ। ਪਹਿਲਾਂ ਉਹਨਾਂ ਨੇ ਉੱਥੇ ਭੋਗ ਪਾਇਆ, ਭੋਗ ਪਾਉਣ ਤੋਂ ਬਾਅਦ ਅਰਦਾਸ ਕਰਕੇ ਜਦੋਂ ਬਾਹਰ ਨਿਕਲੇ ਤਾਂ ਉੱਤੋਂ ਮੀਂਹ ਪੈ ਗਿਆ, ਤਾਂ ਉਹ ਵਿਚਾਰਿਆਂ ਦਾ ਕੁਝ ਵੀ ਨਹੀਂ ਹੋ ਸਕਿਆ ਤੇ ਮੈਂ ਜਾ ਵੀ ਨਹੀਂ ਸਕਿਆ ਸੀ ਔਰ ਉਹਨਾਂ ਦਾ ਉਹ ਪਤਾ ਵੀ ਨਹੀਂ ਦੁਨੀਆ ਨੂੰ ਲੱਗ ਸਕਿਆ। ਪਰ ਮੈਂ ਤੁਹਾਨੂੰ ਦੱਸਣਾ ਚਾਹੁੰਦਾ ਪੰਜਾਬ ਵਾਲਿਆਂ ਨੂੰ ਕਿ ਉਹ ਸੰਘਰਸ਼ੀ ਲੋਕ 3 ਸਾਲਾਂ ਬਾਅਦ ਵੀ ਉੱਥੇ ਬੈਠੇ ਨੇ ਔਰ ਇਹ ਉਹ ਮੋਰਚਾ ਹੈ ਜਿਹਨੇ ਇੱਕ ਤਰ੍ਹਾਂ ਨਾਲ ਵਾਟਰ ਦੇ ਵਿੱਚ ਬੈਟਰ ਕਿਵੇਂ ਹੋ ਸਕਦਾ ਹੈ ਔਰ ਫੈਕਟਰੀਆਂ ਦੇ ਮਾਮਲੇ 'ਚ ਸਪੈਸ਼ਲੀ ਇਹਨਾਂ ਨੂੰ ਬੰਦ ਵੀ ਕੀਤਾ ਜਾ ਸਕਦਾ ਹੈ, ਇਹ ਦੱਸਿਆ ਪੰਜਾਬ ਨੂੰ। ਇੱਥੋਂ ਸ਼ੁਰੂ ਕੀਤੀ ਗਈ ਹੈ ਗੱਲ। ਬਟ ਮੁੱਖ ਮੰਤਰੀ ਸਾਹਿਬ ਬੋਲ ਕੇ ਵੀ ਅੱਜ ਉਹ ਕਰ ਨਹੀਂ ਰਹੇ ਗੇ ਉੱਥੇ। ਉਹਨਾਂ ਦਾ ਪੋਲਿਊਸ਼ਨ ਬੋਰਡ ਕੁਝ ਹੋਰ ਗੇਮ ਖੇਡ ਰਿਹਾ। ਇਸੇ ਲਈ ਉਹਨਾਂ ਨੇ ਆਪਦੇ ਤੰਬੂ ਸ਼ੰਬੂ ਲਾਏ ਹੋਏ ਨੇ ਤੇ ਮੋਰਚਾ ਕੰਟੀਨਿਊ ਹੈ ਕਿ ਕਿਸੇ ਵੀ ਦਿਨ ਇਹ ਕੋਈ ਵੀ ਬਹਾਨਾ ਲਾ ਕੇ ਉੱਥੇ ਚਲਾ ਸਕਦੇ ਨੇ। ਔਰ ਇਹਦੇ ਰੌਲੇ ਵੀ ਬੜੇ ਪੈ ਚੁੱਕੇ ਨੇ। ਕਦੇ ਆਖ ਦਿੰਦੇ ਆ ਇੱਥੇ ਜੀ ਚਲੋ ਡਿਸਟਿਲਰੀ ਦਾ ਬੰਦ ਕਰ ਦਿਆਂਗੇ, ਇਥਨੋਲ ਦਾ ਸ਼ੁਰੂ ਕਰ ਲਾਂਗੇ, ਕਿਤੇ ਕੁਛ, ਕਿਤੇ ਕੁਛ। ਮੈਂ ਇਹਨਾਂ ਨੂੰ ਆਗਾਹ ਕਰ ਦਿਆਂ, ਜੇ ਤੁਸੀਂ ਇਹ ਕੋਸ਼ਿਸ਼ ਕੀਤੀ ਮੁੱਖ ਮੰਤਰੀ ਸਾਹਿਬ ਜਾਂ ਜੀਰਾ ਫੈਕਟਰੀ ਵਾਲਿਓ, ਇੱਕ ਹੋਰ ਮਸਲਾ ਹੈ ਜਿਹੜਾ ਦੱਸ ਦਿਆਂ ਤੁਹਾਨੂੰ, ਜਿਹੜੇ ਉਹਦੇ ਮਾਲਕ ਨੇ ਦੀਪ ਮਲਹੋਤਰਾ ਜੀ, ਉਹ ਪਹਿਲਾਂ ਤਾਂ ਤਿੰਨ ਪਾਰਟੀਆਂ 'ਚ ਰਹਿ ਚੁੱਕੇ ਨੇ। ਇੱਕ ਪਾਰਟੀ ਵੱਲੋਂ, ਕਾਂਗਰਸ ਵੱਲੋਂ ਸੀਗੇ ਜੀ ਉਹ ਐਮਐਲਏ, ਅਕਾਲੀ ਦਲ ਵੱਲੋਂ ਐਮਐਲਏ ਰਹੇ, ਕਾਂਗਰਸ ਵਾਲਿਆਂ ਦੀ ਮਦਦ ਕਰਦੇ ਰਹੇ ਤੇ ਨਾਲ ਨਾਲ ਆਪ ਨੂੰ ਫਾਈਨਾਂਸ ਕਰਦੇ ਰਹੇ। ਜੋ ਉੱਥੇ ਇਹਨਾਂ ਦਾ ਮਸਲਾ ਹੋਇਆ ਨਾ, ਸ਼ਰਾਬ ਸਕੈਮ ਹੋਇਆ ਦਿੱਲੀ, ਇਹਨਾਂ ਦੇ ਨਾਲ ਉਹਨਾਂ ਦੇ ਬੇਟੇ ਵੀ ਜੇਲ੍ਹ 'ਚ ਰਹੇ ਨੇ। ਇਸ ਲਈ ਇਹ ਸਾਂਝਾਂ ਨੇ ਔਰ ਉਹ ਸਾਂਝਾਂ ਪੁਗਾਈਆਂ ਜਾ ਰਹੀਆਂ ਨੇ ਕਿ ਕਿਵੇਂ ਨਾ ਕਿਵੇਂ ਫੈਕਟਰੀ ਸ਼ੁਰੂ ਹੋ ਜੇ। ਤਾਂ ਮੈਂ ਤੁਹਾਨੂੰ ਕਹਿ ਦੇਣਾ ਚਾਹੁੰਦਾ ਕਿ ਭੁੱਲ ਕੇ ਵੀ ਇਹ ਗਲਤੀ ਨਾ ਕਰ ਰਹੇ ਹੋ ਜੇ, ਸਾਰੇ ਪੰਜਾਬ ਨੂੰ ਸੱਦਾਂਗੇ ਔਰ ਫਿਰ ਤੁਹਾਨੂੰ ਭੱਜਦਿਆਂ ਨੂੰ ਰਾਹ ਨਹੀਂ ਥਿਆਉਣਾ, ਇਹ ਯਾਦ ਰੱਖ ਲਿਓ ਜੀ। ਅਗਲੀ ਗੱਲ, ਜਿਹੜਾ ਅੱਜ ਅਸੀਂ ਸਾਰੇ, ਜਿਹਦੇ ਕਰਕੇ ਮੈਂ ਉੱਥੇ ਵੀ ਨਹੀਂ ਪਹੁੰਚ ਸਕਿਆ, ਇਮੀਗ੍ਰੇਸ਼ਨ ਵਾਲੀ ਗੱਲ ਹੈ। ਭਾਨਾ, ਰਾਤ ਨੂੰ ਵੀ ਮੇਰੇ ਨਾਲ ਗੱਲ ਹੋਈ, ਸਵੇਰ ਵੀ ਅਸੀਂ ਬੈਠੇ ਇੱਥੇ ਹੀ, ਤੇ ਇੱਕ ਅਸੀਂ ਕਿਉਂਕਿ ਗਲਤ ਹੋ ਰਿਹਾ ਹੈ, ਸਾਰੀ ਦੁਨੀਆ ਨੂੰ ਪਤਾ ਹੈ, ਔਰ ਸਪੈਸ਼ਲੀ ਭਾਨੇ ਹੋਰੀਂ ਤਾਂ ਲੱਗੇ ਹੋਏ ਨੇ ਪਿਛਲੇ ਬੜੇ 2-3 ਸਾਲਾਂ ਤੋਂ, ਇਹਦੀ ਬੜੀ ਲੰਬੀ ਲੜਾਈ ਉਹਨਾਂ ਨੇ ਲੱਗੇ ਹੋਏ ਨੇ। ਜਦੋਂ ਉਹਨੇ ਮੇਰੇ ਨਾਲ ਗੱਲ ਕੀਤੀ ਤਾਂ ਮੈਂ ਕਿਹਾ, ਭਾਨੇ, ਆਪਾਂ ਜੋ ਫੌਰੀ ਰਿਲੀਫ ਨੇ, ਉਹਦੇ ਨਾਲ ਨਾਲ ਆਪਾਂ ਜੋ rule and regulation already exist ਕਰਦੇ ਨੇ, ਜੋ ਇੱਕ ਹਿਊਮਨ ਟ੍ਰੈਫਿਕਿੰਗ ਦੇ ਵਿੱਚ ਜੋ ਗੜਬੜਾਂ ਹੋ ਰਹੀਆਂ ਨੇ, ਇੱਕ ਲਾਅ ਬਣਿਆ ਹੋਇਆ ਹੈ, ਜੋ ਸਮਗਲਿੰਗ ਕਰਦੇ ਨੇ ਹਿਊਮਨ ਦੀ, ਹਿਊਮਨ ਟ੍ਰੈਫਿਕਿੰਗ ਸਮਗਲਿੰਗ ਦਾ ਇੱਕ ਬਿੱਲ ਹੈ, ਉਹ ਬਣਿਆ ਸੀ 2012 ਚ ਜਾਂ 13 ਚ ਸ਼ਾਇਦ, ਤੇ 13 ਜਾਂ 14 ਚ ਉਹਦੇ ਰੂਲ ਐਂਡ ਰੈਗੂਲੇਸ਼ਨ ਫਾਈਨਲ ਕਰ ਦਿੱਤੇ ਗਏ ਸੀ। ਉਹਦੇ ਮੁਤਾਬਕ ਵੀ ਬਹੁਤ ਸਾਰੇ ਲੂਪ ਹੋਲ ਨੇ, ਜਿਹਦੇ ਵਿੱਚ ਮੈਂ ਸਿੱਧੂ ਸਾਹਿਬ ਆਪਣੇ, ਜੋ ਹੁਣ ਤਾਂ ਤੁਸੀਂ ਸਮਝ ਹੀ ਗਏ ਹੋ, ਪੂਰੇ ਸੰਘਰਸ਼ੀ ਵਕੀਲ ਨੇ, ਹਾਈ ਕੋਰਟ ਦੇ ਸੀਨੀਅਰ ਵਕੀਲ ਨੇ, ਅਸੀਂ ਬੈਠ ਕੇ ਪੰਜ ਸੱਤ ਪਹਿਲਾਂ ਜਿਨ੍ਹਾਂ ਦਾ ਮੈਮੋਰੰਡਮ ਦਿੱਤਾ ਗਿਆ ਡਿਪਟੀ ਕਮਿਸ਼ਨਰ ਨੂੰ, ਉਹ ਪਹੁੰਚਾਇਆ ਹੈ। ਔਰ ਅੱਗੇ ਵੀ ਅਸੀਂ ਇਹਦੀਆਂ ਕੁਝ ਫਰਦਰ ਡਿਟੇਲਸ, ਲੂਪ ਹੋਲਸ ਤੇ ਜਿਹੜੀਆਂ ਅਸੀਂ ਅਮੈਂਡਮੈਂਟ ਕਰਾਉਣਾ ਚਾਹੁੰਦੇ ਹਾਂ ਕਿ ਇਹਦੇ 'ਚ ਨਵੀਆਂ ਚੀਜ਼ਾਂ ਅਮੈਂਡ ਕੀਤੀਆਂ ਜਾਣ, ਤਾਂ ਜੋ ਇਹਨੂੰ ਮਤਲਬ ਵਧੀਆ ਬਣਾ ਸਕੀਏ, ਜਿਹਦੇ ਨਾਲ ਆਹ ਜੋ ਜੁਰਮ ਹੋ ਰਿਹਾ ਇਹਨੂੰ ਠੱਲ ਪਵੇ। ਮੈਂ ਤੁਹਾਨੂੰ ਇੱਕ ਮੋਟੀ ਗੱਲ ਦੱਸ ਦਿੰਦਾ, 12,500 ਦੇ ਕਰੀਬ ਪਿੰਡ ਹੈ। ਕਈ ਪਿੰਡਾਂ 'ਚ ਤਾਂ ਸਾਰਾ ਸਾਰਾ ਪਿੰਡ ਹੀ ਬਾਹਰ ਗਿਆ ਹੋਇਆ, ਮਤਲਬ ਸਾਰੇ ਘਰਾਂ ਦੇ ਹੀ ਬੱਚੇ ਬਾਹਰ ਗਏ ਨੇ, ਔਰ ਕਈ ਥਾਵਾਂ ਤੇ ਥੋੜੇ ਨੇ ਤਾਂ ਤਾਂ ਵੀ 100-150 ਗਏ ਨੇ। ਔਰ ਤੁਸੀਂ ਇੱਕ ਔਸਤ ਲਈ ਫੜ ਲਓ ਕਿ 5 ਤੋਂ 10 ਨਾਲ ਤਾਂ ਠੱਗੀ ਵੀ ਵੱਜੀ ਹੈ, ਤਾਂ ਮਾੜਾ ਜਿਹਾ ਅੰਦਾਜ਼ਾ ਲਾਓ। ਅੱਜ ਉੱਥੇ ਖੜੇ ਹੀ ਇੱਕ ਬੰਦਾ ਬੋਲ ਰਿਹਾ ਸੀ ਕਿ ਜੀ ਸਾਡੇ ਨਾਲ 15 ਕਰੋੜ ਦੀ ਠੱਗੀ ਵੱਜ ਗਈ। ਮਾੜਾ ਜਿਹਾ ਅੰਦਾਜ਼ਾ ਲਾਇਓ ਜੇ ਕਿ 12,500 ਪਿੰਡ, ਮੰਡੀਆਂ ਕਿੰਨੀਆਂ, ਸ਼ਹਿਰ ਕਿੰਨੇ, ਇਹਨਾਂ ਦੇ ਜੇ ਤੁਸੀਂ ਨੌਜਵਾਨ ਗਿਣੋਗੇ, ਜਿਹੜੇ ਸਿੱਖਾਂ ਦੇ ਮੁੰਡੇ ਵੀ ਨੇ, ਹਿੰਦੂਆਂ ਦੇ ਮੁੰਡੇ ਵੀ ਨੇ, ਮੁਸਲਮਾਨਾਂ ਦੇ ਮੁੰਡੇ ਵੀ ਨੇ, ਜੱਟਾਂ ਦੇ ਮੁੰਡੇ ਵੀ ਨੇ, ਦਲਿਤਾਂ ਦੇ ਮੁੰਡੇ ਵੀ, ਸਾਰਿਆਂ ਦੇ ਹੀ ਨੇ। ਔਰ ਕੱਲਾ ਅਮਰੀਕਾ ਕੈਨੇਡਾ ਨਾ ਗਿਣੋ, ਇਹਦੇ ਚ ਗਲਫ ਵੀ ਆਉਂਦਾ ਹੈ, ਆ ਸਾਊਦੀ ਅਰਬ, UAE ਸਾਰੇ ਆ ਜਾਂਦੇ ਨੇ, ਮਲੇਸ਼ੀਆ ਵੀ ਆ ਜਾਂਦਾ। ਚਲੋ ਮਲੇਸ਼ੀਆ ਤਾਂ ਔਨ ਅਰਾਈਵਲ ਮਿਲ ਜਾਂਦਾ ਹੈ, ਕਈ ਥਾਵਾਂ ਤੇ ਔਨ ਅਰਾਈਵਲ ਨੇ ਯੁਗਾਂਡਾ ਵਗੈਰਾ ਦੇ। ਇਹ ਸਾਰੇ ਥਾਵਾਂ ਤੇ ਜੋ ਬਾਹਰ ਭੇਜਦੇ ਨੇ, ਉਹ ਇਹ ਟਰੈਵਲ ਏਜੰਟ ਨੇ।
ਇਹ ਜਿਹੜੀਆਂ ਇਹਨਾਂ ਨੇ ਏਜੰਸੀਆਂ ਕਹਿ ਲਓ ਜਾਂ ਇਹ ਬਣਾ ਰੱਖੀਆਂ ਨੇ, ਇਹ ਜੋ ਬਾਹਰ ਭੇਜਦੇ ਨੇ, ਇਹਦੇ ਵਿੱਚ ਜੋ ਰੱਜ ਕੇ ਬੇਈਮਾਨੀ ਹੈ, ਤਾਂ ਤੁਹਾਨੂੰ ਮੈਂ ਕਹਾਂ ਕਿ 200-300 ਕਰੋੜ ਦੀ ਬੇਈਮਾਨੀ ਹੈ ਇਹਦੇ 'ਚ। ਹੁਣ ਤੁਸੀਂ ਸੋਚੋ, ਜਿਵੇਂ ਸਾਡੇ ਨਾਲ ਫੈਕਟਰੀ ਵਾਲਿਆਂ ਨੇ ਕੀਤੀ ਸੀ, ਡਾਈਂਗ ਵਾਲਿਆਂ ਨੇ, ਕਿ ਸਾਰਿਆਂ ਨੇ ਥੋੜੇ ਥੋੜੇ ਪੈਸੇ ਜਮ੍ਹਾਂ ਕੀਤੇ ਤਾਂ ਬਹੁਤ ਵੱਡਾ ਅਮਾਉਂਟ ਬਣ ਜਾਂਦਾ ਹੈ, ਉਹ ਵੰਡ ਦਿਓ। ਕਿਹਨੇ ਤੁਹਾਡੇ ਤੇ ਹੱਥ ਪਾਉਣਾ ਹੈ? ਇਹ ਏਜੰਟ ਵੀ ਆਹੀ ਕਰ ਰਹੇ ਨੇ। ਵੱਡੇ ਲੈਵਲ ਤੇ ਉਹ ਪੈਸੇ ਵੰਡੇ ਜਾ ਰਹੇ ਨੇ ਔਰ ਉਸ ਤੋਂ ਬਾਅਦ ਖੁਦ ਹੀ ਜਿਨ੍ਹਾਂ ਨੇ ਸਜ਼ਾਵਾਂ ਦੇਣੀਆਂ, ਉਹੀ ਲੂਪ ਹੋਲ ਦੱਸ ਰਹੇ ਨੇ, ਜਿਹਦੇ ਰਾਹੀਂ ਲੰਘ ਕੇ ਬਚ ਰਹੇ ਨੇ। ਵਰਨਾ ਤੁਹਾਨੂੰ ਮੈਂ ਇੱਕ ਥੋੜੀਆਂ ਜਿਹੀਆਂ ਐਗਜ਼ਾਮਪਲ ਦਿੰਦਾ। ਚਿੱਟ ਫੰਡ ਵਾਲਾ ਇੱਕ ਘੁਟਾਲੇ ਹੋਏ ਸੀ, ਜਿਹਦੇ ਚ ਸਹਾਰਾ ਵਾਲਾ ਵੀ ਫੜਿਆ ਗਿਆ ਸੀ, ਪਰਲ ਵਾਲੇ ਵੀ ਫੜੇ ਗਏ ਸੀ, ਹੋਰ ਵੀ ਬੜੇ ਲੋਕ ਫੜੇ ਗਏ ਸੀ। ਜਿੰਨੇ ਬੰਦਿਆਂ ਨੇ ਰਿਪੋਰਟਾਂ ਕਰਾਈਆਂ ਸੀ, ਉਹਨਾਂ ਸਾਰਿਆਂ ਦੀਆਂ FIR, ਚਾਹੇ ਬੰਦਾ ਇੱਕ ਹੀ ਹੋਵੇ, ਕੰਪਨੀ ਇੱਕ ਹੀ ਹੋਵੇ, ਸਾਰੀਆਂ FIR ਅੱਡ ਅੱਡ ਬਣਾਈਆਂ ਗਈਆਂ ਸੀ। ਮਤਲਬ 2-2, 3-300, ਈਵਨ ਕਿ ਹਜ਼ਾਰ ਹਜ਼ਾਰ FIR ਹੋਈ ਉਹਨਾਂ ਵਿਰੁੱਧ, ਤਾਂ ਹੀ ਉਹਨਾਂ ਨੂੰ ਜ਼ਮਾਨਤ ਨਹੀਂ ਮਿਲੀ। ਇੱਥੇ ਬੇਈਮਾਨੀ ਕੀ ਹੋ ਰਹੀ ਹੈ ਕਿ ਜਿਸ ਬੰਦੇ ਖਿਲਾਫ 200 ਬੰਦੇ ਨੇ ਰਿਪੋਰਟ ਕਰਾਤੀ, ਉਹਨੂੰ ਇੱਕ ਹੀ FIR ਦੇ ਵਿੱਚ ਜੋੜਿਆ ਜਾ ਰਿਹਾ ਹੈ। ਇੱਕ ਕੇਸ ਦੀ ਜ਼ਮਾਨਤ ਉਹਨੂੰ ਤੀਜੇ ਮਹੀਨੇ, ਚੌਥੇ ਮਹੀਨੇ, ਛੇਵੇਂ ਮਹੀਨੇ ਮਿਲ ਜਾਂਦੀ ਹੈ ਪੈਸੇ ਦੇ ਦਵਾ ਕੇ, ਤੇ ਗੱਲ ਖਤਮ। ਜਦੋਂ ਜ਼ਮਾਨਤ ਮਿਲ ਗਈ, ਠੀਕ ਆ ਭਾਈ, ਚੱਲੂਗਾ ਕੇਸ, ਪਤਾ ਨਹੀਂ ਕਦੋਂ ਤੱਕ ਚੱਲਣਾ ਹੈ। ਔਰ ਉਸ ਤੋਂ ਹੋਰ ਅੱਗੇ ਉਹਦੇ ਨਾਂ ਤੇ ਕੋਈ ਪ੍ਰਾਪਰਟੀ ਨਹੀਂ ਹੁੰਦੀ। ਕੱਲ ਨੂੰ ਉਹ ਮੰਨ ਲਓ ਮੁਜਰਮ ਸਾਬਤ ਹੋ ਗਿਆ ਤਾਂ ਰਿਕਵਰੀ ਕਿਵੇਂ ਹੋਊਗੀ? ਪੈਸੇ ਦੀ ਰਿਕਵਰੀ, ਫੜਿਆ ਤਾਂ ਜਾਂਦਾ ਕੁਝ ਨਹੀਂ ਇਹਨਾਂ ਕੋਲੋਂ, ਜਾਇਦਾਦ ਇਹਨਾਂ ਦੇ ਨਾਂ ਤੇ ਹੁੰਦੀ ਹੀ ਨਹੀਂ, ਤਾਂ ਭਾਈ ਸਾਹਿਬ ਦੱਸੋ ਰਿਕਵਰੀ ਕਿਵੇਂ ਹੋਊਗੀ? ਇੱਕ ਤਾਂ ਆਹ ਬਹੁਤ ਵੱਡੀ ਬੇਈਮਾਨੀ ਹੈ। ਇੱਕ ਹੋਰ ਕਿਹੜੀ ਗੱਲ ਕਰ ਰਹੇ ਸੀ ਆਪਾਂ? ਇੱਕ ਤਾਂ ਕਲੱਬ ਕਰਨਾ ਸੀ ਇਹਨਾਂ ਨੂੰ, ਇੱਕ ਇਸ ਤੋਂ ਇਲਾਵਾ ਹੋਰ ਵੀ ਗੱਲ ਸੀ। ਇੱਕ ਅਸੀਂ ਨਾ ਕੋਰਟ ਦੇ ਵਿੱਚ ਗੱਲ ਕਹਿ ਰਹੇ ਹਾਂ ਕਿ ਇਹਨਾਂ ਦੀ ਹੀਅਰਿੰਗ ਹੈ ਜਿਹੜੀ, ਉਹ ਡੇ ਟੂ ਡੇ ਹੋਣੀ ਚਾਹੀਦੀ ਹੈ। ਮਤਲਬ ਤੁਸੀਂ ਕਹਿ ਲਓ ਜਾਂ ਇਹਨੂੰ ਇਹ ਕਹਿ ਦਿਓ ਵੀ ਹਰ ਕੇਸ ਦਾ ਫੈਸਲਾ 3 ਤੋਂ 4 ਮਹੀਨਿਆਂ 'ਚ ਹੋਵੇ, ਜਿਵੇਂ ਕਿ ਨਸ਼ੇ ਵਾਲਿਆਂ ਦਾ ਹੁੰਦਾ ਹੈ, 3 ਤੋਂ 4 ਮਹੀਨਿਆਂ 'ਚ ਡੇ ਟੂ ਡੇ ਹੀਅਰਿੰਗ ਚੱਲੂਗੀ, ਆਰਾਮ ਨਾਲ ਹੋ ਜਾਊਗਾ, ਕਿਉਂਕਿ ਲੋਕ ਵਿਕਟਮ ਬਹੁਤ ਨੇ। ਔਰ ਇੱਕ ਹੋਰ ਗੱਲ, ਜਿਵੇਂ ਕਾਨੂੰਨ ਮੁਤਾਬਕ ਜੋ ਵੀ ਕਮਰਸ਼ੀਅਲ ਐਕਟੀਵਿਟੀ ਹੁੰਦੀ ਹੈ, ਉਹਦੇ ਵਿੱਚ 3 ਸਾਲ ਦਾ ਪੀਰੀਅਡ ਹੁੰਦਾ ਹੈ ਕਿ ਜਿਸ ਜਗ੍ਹਾ ਉਹਨੇ ਪਬਲਿਕ ਦਾ ਆਫਿਸ ਬਣਾਇਆ ਹੈ, ਉਹ 3 ਸਾਲ ਤੱਕ ਉਸ ਜਗ੍ਹਾ ਰਹੂਗਾ ਔਰ ਬਿਜ਼ਨਸ ਕਰੂਗਾ ਉੱਥੋਂ, ਤੇ ਜਦੋਂ ਉਹਨੇ ਬਦਲਣਾ ਹੋਇਆ ਉਹਦੀ ਐਡਵਰਟਾਈਜ਼ਮੈਂਟ ਕਰੂਗਾ। ਇਹ ਹੋ ਨਹੀਂ ਰਿਹਾ ਫਾਲੋ। 2 ਮਹੀਨਿਆਂ ਬਾਅਦ ਇਹਨਾਂ ਦੇ ਬੋਰਡ ਬਦਲ ਜਾਂਦੇ ਨੇ, ਇਹਨਾਂ ਦੇ ਚਿਹਰੇ ਬਦਲ ਜਾਂਦੇ ਨੇ, ਉੱਥੇ ਕੋਈ ਹੋਰ ਬੈਠਾ ਹੁੰਦਾ ਹੈ ਤੇ ਉਹ ਭੱਜ ਜਾਂਦੇ ਨੇ।
ਕੀ ਪੁਲਿਸ ਇਹਨੂੰ ਦੇਖ ਨਹੀਂ ਰਹੀ? ਅੱਜ ਸਾਰਾ ਕੁਝ ਖੜ ਕੇ ਅਸੀਂ ਪੁਲਿਸ ਵਾਲਿਆਂ ਨੂੰ ਦੱਸਿਆ, ਈਵਨ ਕਿ ਸਿਵਲ ਐਡਮਿਨਿਸਟ੍ਰੇਟਰਾਂ ਨੂੰ ਦੱਸਿਆ। ਉਸ ਤੋਂ ਵੀ ਅੱਗੇ ਇੱਕ ਮੈਮੋਰੰਡਮ 5 ਤੋਂ 6 ਪੇਜਾਂ ਦਾ ਬਣਾ ਕੇ ਕਲੌਜ਼ਸ ਦਾ ਡੀਸੀ ਮੈਡਮ ਨੂੰ ਦਿੱਤਾ ਔਰ ਉਹਨਾਂ ਨੂੰ ਕਿਹਾ ਕਿ ਇਹਨੂੰ ਫਾਲੋ ਕਰਾਓ, ਇਹਨੂੰ ਸਹੀ ਕਰੋ। ਤੇ ਨਾਲ ਨਾਲ ਅਸੀਂ ਕਿਹਾ ਕਿ ਅਸੀਂ ਕੁਝ ਨੀਤੀਗਤ ਗੱਲਾਂ ਤੁਹਾਨੂੰ ਲਿਖ ਕੇ ਦੇਣੀਆਂ ਚਾਹੁੰਦੇ ਹਾਂ ਤੇ ਤੁਸੀਂ ਮੈਨੂੰ ਦਿਓਗੇ ਤਾਂ ਵੀ ਮੈਂ ਅੱਗੇ ਭੇਜੂੰਗੀ। ਅਸੀਂ ਕਿਹਾ ਅਸੀਂ ਤੁਹਾਨੂੰ ਹੀ ਦੇਵਾਂਗੇ, ਕੁਝ ਤਾਂ ਦੇਤੀਆਂ, ਕੁਝ ਫਰਦਰ ਦੇਵਾਂਗੇ ਅਮੈਂਡਮੈਂਟ ਕਰਾਉਣ ਲਈ। ਇਹ ਜਿਹੜਾ ਐਕਟ ਬਣਿਆ ਹੋਇਆ ਹਿਊਮਨ ਟ੍ਰੈਫਿਕਿੰਗ ਵਾਲਾ, ਇਹਦੇ ਵਿੱਚ ਐਡ ਕਰ ਸਕੀਏ, ਜਿਹਦੇ ਰਾਹੀਂ ਇਹਨਾਂ ਦੇ ਲੂਪ ਹੋਲ ਨੇ, ਤਾਂ ਜੋ ਉਹ ਰੋਕ ਸਕੀਏ। ਕਿਉਂਕਿ ਕੋਈ ਵੀ ਲੜਾਈ ਦੋ ਤਰ੍ਹਾਂ ਨਾਲ ਲੜੀ ਜਾਂਦੀ ਹੈ। ਪਹਿਲੀ ਗੱਲ ਹੁੰਦੀ ਹੈ ਫੌਰੀ ਰਿਲੀਫ, ਜੋ ਬੰਦੇ ਸਫਰ ਕਰ ਰਹੇ ਨੇ ਉਹਨਾਂ ਨੂੰ ਕਿਵੇਂ ਰਿਲੀਫ ਦਈਏ। ਅਗਲਾ ਹੁੰਦਾ ਹੈ ਕਿ ਇਹਨੂੰ ਪਾਲਿਸੀ ਵਾਈਜ਼ ਹੋਰ ਬੈਟਰ ਕਰੀਏ ਕਿ ਇਹ ਧੋਖੇ ਨਾ ਹੋ ਸਕਣ। ਪਰ ਮੈਂ ਤੁਹਾਨੂੰ ਫੇਰ ਵੀ ਦੱਸ ਰਿਹਾ, ਇੰਨੀਆਂ ਗੱਲਾਂ ਦੇ ਬਾਵਜੂਦ ਵੀ ਬਹੁਤ ਸਾਰੇ ਬੰਦੇ ਨੇ ਜੋ ਕਹਿ ਰਹੇ ਨੇ ਸਾਨੂੰ ਦੂਜੇ ਤਰੀਕੇ ਨਾਲ ਬਾਹਰ ਭੇਜ ਦਿਓ, ਉਹਨਾਂ ਦੇ ਪੈਸੇ ਦੱਸੋ ਕਿਵੇਂ ਵਾਪਸ ਕਰਾਵਾਂਗੇ? ਬਹੁਤ ਸਾਰੇ ਬੰਦੇ ਨੇ ਜੋ ਕੰਟਰੈਕਟ ਹੀ ਨਹੀਂ ਕਰਦੇ, ਕਹਿ ਦਿੰਦੇ ਜੀ ਇਹਨਾਂ ਨੇ ਸਾਨੂੰ ਕਹਿਤਾ ਸੀ, ਅਸੀਂ ਪੈਸੇ ਦੇਤੇ, ਹੁਣ ਦੱਸੋ ਉਹਦਾ ਸਬੂਤ ਕੀ ਵਿਖਾਈਏ ਕਿਸੇ ਨੂੰ? ਫਿਰ ਬਹੁਤ ਬੰਦੇ ਨੇ ਚੈੱਕਾਂ ਦਾ ਮਸਲਾ ਆ ਜਾਂਦਾ, ਉਹ ਬਾਉਂਸ ਕਰਾਉਣ। ਔਰ ਇਹਦੇ ਨਾਲ ਨਾਲ ਅਸੀਂ ਇੱਕ ਗੱਲ ਹੋਰ ਕਹਿ ਰਹੇ ਹਾਂ ਕਿ ਜਦੋਂ ਵੀ ਕੋਈ ਬੰਦਾ 2 ਕਰੋੜ, 3 ਕਰੋੜ, 4 ਕਰੋੜ ਦਾ ਬਿਜ਼ਨਸ ਕਰ ਰਿਹਾ ਹੈ, ਕੀ ਉਸ ਬੰਦੇ ਨੇ ਆਪਦੀ ਕੋਈ ਪ੍ਰਾਪਰਟੀ ਦਾ ਬਾਉਂਡ ਭਰਿਆ ਹੈ ਕਿ ਜੇ ਉਹ ਕੱਲ ਨੂੰ ਬੇਈਮਾਨੀ ਕਰ ਜੇ ਤਾਂ ਉਹਦੀ ਰਿਕਵਰੀ ਕਿੱਥੋਂ ਕੀਤੀ ਜਾਵੇ? ਅਸੀਂ ਉਹਦੀ ਫੈਮਿਲੀ ਦੀ ਪ੍ਰਾਪਰਟੀ ਅਟੈਚ ਕਰਨ ਨੂੰ ਨਹੀਂ ਕਹਿ ਰਹੇ, ਕਿਉਂਕਿ ਫਿਰ ਇਹ ਹਿਊਮਨ ਕਹਿ ਲਓ ਰਾਈਟਸ ਦਾ ਹਨਨ ਹੋ ਜਾਊਗਾ ਕਿ ਦੂਜਿਆਂ ਦੀ ਪ੍ਰਾਪਰਟੀ ਕਿਉਂ ਫੜੀ। ਤਾਂ ਬਿਜ਼ਨਸ ਜੋ ਲਾਇਸੈਂਸ ਦਿਓ ਤਾਂ ਉਹਦੇ ਕੋਲੋਂ ਪੁੱਛੋ ਕਿ ਕਿੰਨੇ ਦਾ ਬਿਜ਼ਨਸ ਹੋਊਗਾ, ਓਨੇ ਦਾ ਉਹਦੇ ਕੋਲੋਂ ਬਾਉਂਡ ਭਰਵਾਓ। ਤੇ ਹਰ ਮਹੀਨੇ, ਜੋ ਕਿ ਆਲਰੇਡੀ ਐਗਜ਼ਿਸਟਿੰਗ ਹੈ ਲਾਅ 'ਚ, ਉਹ ਬੰਦਾ ਦੱਸੇ ਕਿ ਮੈਂ ਇੰਨੇ ਦਾ ਬਿਜ਼ਨਸ ਕਰ ਰਿਹਾ ਹਾਂ। ਇਹ ਜ਼ਰੂਰੀ ਹੈ, ਕਿਉਂਕਿ ਸਭ ਤੋਂ ਵੱਡੀ ਠੱਗੀ ਇਮੀਗ੍ਰੇਸ਼ਨ 'ਚ ਹੋ ਰਹੀ ਹੈ, ਆ ਮੁੰਡਿਆਂ ਨਾਲ ਹੋ ਰਹੀ ਹੈ, ਔਰ ਉਹ ਵੀ ਕਰੋੜ ਨਹੀਂ, ਅਰਬਾਂ ਦੀ ਸ਼ਕਲ 'ਚ ਹੋ ਰਹੀ ਹੈ। ਤੁਸੀਂ ਹੈਰਾਨ ਹੋ ਜਾਓਗੇ, ਉੱਥੇ ਖੜਿਆਂ ਸਾਨੂੰ ਸਾਹਮਣੇ ਖੜ ਕੇ ਕਹਿਣ ਸਾਡੇ ਨਾਲ ਜੀ 15 ਕਰੋੜ ਦੀ, ਕੋਈ ਕਹੇ ਕਿੰਨੇ ਦੀ, ਮੈਂ ਕਿਹਾ ਬੰਦਿਓ ਰੱਬ ਦਿਓ, 15 ਕਰੋੜ ਤੁਸੀਂ ਦਿੱਤਾ ਕਿਉਂ? ਬਹੁਤ ਸਾਰੀਆਂ ਲੇਡੀਜ਼ ਮੈਨੂੰ ਆਖੀ ਜਾਣ, ਸਾਡਾ ਵੀ ਕੁਛ ਕਰਾਓ ਭਰਾ ਜੀ, ਸਾਡਾ ਤਾਂ 20 ਲੱਖ, ਸਾਡਾ 25 ਲੱਖ। ਮੈਂ ਕਿਹਾ ਮਾਤਾ ਜਾਂ ਜੋ ਵੀ ਸੀ ਭੈਣ, ਤੂੰ ਇਹ ਕਿਉਂ ਕੀਤਾ ਹੈ? ਤੁਹਾਡਾ ਬੱਚਾ ਜੇ ਤੂੰ 25 ਲੱਖ ਬੈਂਕ 'ਚ ਵੀ ਪਾ ਦਿੰਦੀ, ਦੱਸ ਕਿੰਨਾ ਇੰਟਰਸਟ ਆਊਗਾ? ਇੱਥੇ ਕੋਈ ਵੀ ਕੰਮ ਕਰ ਲਾ, ਸਾਰੀ ਦੁਨੀਆ ਇੰਡੀਆ ਲਾ ਰਹੀ ਹੈ ਕਿ ਇਨਵੈਸਟਮੈਂਟ ਕਰਨੀ ਹੈ ਇੰਡੀਆ 'ਚ, ਬਾਹਰ ਦਾ ਟਾਈਮ ਮਤਲਬ ਰਹੀ ਨਹੀਂ ਕੋਈ ਗੱਲ, ਤੇ ਤੁਸੀਂ ਬਾਹਰ ਭੱਜ ਰਹੇ ਹੋ। ਫਿਰ ਪਤਾ ਕੀ ਕਹਿੰਦੇ ਨੇ ਜੀ? ਸਿਸਟਮ ਖਰਾਬ ਹੈ, ਸਾਨੂੰ ਤਾਂ ਨੌਕਰੀ ਨਹੀਂ ਮਿਲਦੀ। ਹੁਣ ਉਧਰ ਸਾਡਾ ਮੁੱਖ ਮੰਤਰੀ ਕਹੀ ਜਾਂਦਾ 50,000 ਨੌਕਰੀ ਦੇਤੀ। ਤਾਂ ਮੈਂ ਆਪਦੇ ਮੁੱਖ ਮੰਤਰੀ ਨੂੰ ਕਹੂੰਗਾ, ਮੁੱਖ ਮੰਤਰੀ ਸਾਹਿਬ, ਕਿੰਨਾਂ ਨੂੰ ਨੌਕਰੀ ਦੇਤੀ? ਪੰਜਾਬ ਤੋਂ ਬਾਹਰਲਿਆਂ ਨੂੰ? ਜਿਵੇਂ ਆ ਹੁਣੇ ਜੇ ਪੰਚਾਇਤ ਇੰਸਪੈਕਟਰ ਦੇ ਪੇਪਰ ਹੋਏ ਨੇ, ਲੀਕ ਹੋਇਆ ਪੇਪਰ, ਵਿੱਚ ਹਰਿਆਣੇ ਵਾਲੇ ਵੀ ਪਾਸ ਹੋ ਗਏ ਨੇ, ਮੈਰਿਟ ਚ ਆ ਗਏ ਨੇ, ਉਹਨਾਂ ਨੂੰ ਮਿਲੂਗੀ ਨੌਕਰੀ? ਜਾਂ ਸਾਡੇ ਪੰਜਾਬ ਵਾਲੇ ਜਿਹੜੇ ਬਾਹਰ ਭੱਜ ਰਹੇ ਨੇ, ਪੈਸਾ ਵੀ ਬਾਹਰ ਲੈ ਕੇ ਜਾ ਰਹੇ ਨੇ, ਤੇ ਇੱਕ ਪਾਸੇ ਪੰਜਾਬ ਗਵਰਨਮੈਂਟ ਕਰਜ਼ਾਈ ਹੋਈ ਬੈਠੀ ਹੈ। ਮੈਂ ਉਹਨਾਂ ਨੂੰ ਵੀ ਕਿਹਾ ਕਿ ਭੱਜੋ ਨਾ। ਸਾਡੀ ਕੌਮ 'ਚ, ਇਸ ਖਿੱਤੇ ਦੇ ਲੋਕਾਂ 'ਚ, ਪੰਜਾਬੀਆਂ 'ਚ ਭੱਜਣ ਦਾ ਰਿਵਾਜ ਨਹੀਂ, ਖੜ ਕੇ ਮੁਕਾਬਲਾ ਕਰਨਾ ਚਾਹੀਦਾ ਹੈ। ਕੌਣ ਚਲਾਉਂਦਾ ਹੈ? ਅਖੇ ਜੀ ਸਿਸਟਮ। ਸਿਸਟਮ ਨੂੰ ਕੌਣ ਚਲਾਉਂਦੇ ਆ? ਅਧਿਕਾਰੀ। ਤੇ ਅਧਿਕਾਰੀਆਂ ਨੂੰ ਨਿਯੁਕਤ ਕਿਹਨੇ ਕੀਤਾ? ਸਰਕਾਰ। ਤੇ ਸਰਕਾਰ ਚੁਣੀ ਕਿਹਨੇ? ਆਪਾਂ। ਤੇ ਕਸੂਰਵਾਰ ਕੌਣ ਹੈ? ਮੈਂ ਉੱਥੇ ਖੜ ਕੇ ਪੁੱਛਿਆ ਕਿੰਨੇ ਲੋਕਾਂ ਨੂੰ, ਮੈਂ ਕਿਹਾ ਇੱਕ ਗੱਲ ਦੱਸ ਦਿਓ ਮੈਨੂੰ, ਜਦੋਂ ਆ ਐਮਐਲਏ ਆਉਂਦੇ ਨੇ, ਮੰਤਰੀ ਆਉਂਦੇ ਨੇ ਜਾਂ ਪਾਰਟੀਆਂ ਵਾਲੇ ਉਮੀਦਵਾਰ ਆਉਂਦੇ ਨੇ, ਕਦੇ ਉਹਨਾਂ ਤੋਂ ਪੁੱਛਿਆ ਕਿ ਇਮੀਗ੍ਰੇਸ਼ਨ ਪਾਲਿਸੀ ਕੀ ਹੋਊਗੀ? ਸਾਡੇ ਨਾਲ ਠੱਗੀਆਂ ਹੁੰਦੀਆਂ ਤਾਂ ਤੁਸੀਂ ਬੋਲਦੇ ਕਿਉਂ ਨਹੀਂ ਅਸੈਂਬਲੀ 'ਚ ਜਾ ਕੇ? ਜਾਂ ਇਹ ਐਕਟ ਕਿਉਂ ਨਹੀਂ ਹੁੰਦਾ? ਇਹ ਡੇ ਟੂ ਡੇ ਹੀਅਰਿੰਗ ਕਿਉਂ ਨਹੀਂ ਹੁੰਦੀ? ਪੁਲਿਸ ਐਕਟਿਵ ਕਿਉਂ ਨਹੀਂ ਗੀ? ਜੋ ਰੂਲ ਐਂਡ ਰੈਗੂਲੇਸ਼ਨ ਆਲਰੇਡੀ ਨੇ, ਉਹਨਾਂ ਨੂੰ ਫਾਲੋ ਕਿਉਂ ਨਹੀਂ ਕੀਤਾ ਜਾਂਦਾ? ਕਦੇ ਪੁੱਛਿਆ? ਆਖਣਗੇ ਨਾ ਜੀ। ਮੈਂ ਖੜ ਕੇ ਪੁੱਛਿਆ ਅੱਜ ਉਹਨਾਂ ਤੋਂ। ਕਦੇ ਮੈਂ ਕਿਹਾ ਉਹਨਾਂ ਨੂੰ ਵੋਟਾਂ ਪਾਉਣ ਤੋਂ ਪਹਿਲਾਂ, ਜਿੰਦਾਬਾਦ ਮੁਰਦਾਬਾਦ ਕਰਨ ਤੋਂ ਪਹਿਲਾਂ ਕਿਹਾ ਕਿ ਨੀਤੀ ਲਿਆਓ, ਲਿਖ ਕੇ ਦਿਓ? ਨਾ ਜੀ। ਤਾਂ ਫਿਰ ਦੱਸੋ ਤੁਹਾਡੇ ਨਾਲ ਕੀ ਹੋਊਗਾ? ਬਾਹਰ ਭੱਜਣ ਦੀ ਵੀ ਨਹੀਂ ਲੋੜ। ਇਹ ਦੇਸ਼, ਮੈਂ ਦੁਨੀਆ ਦੇ ਹਰ ਹਿੱਸੇ 'ਚ ਗਿਆ, ਮੈਂ ਤੁਹਾਨੂੰ ਦਾਅਵੇ ਨਾਲ ਕਹਿਣਾ, ਇਹੋ ਜੀ ਮਿੱਟੀ, ਇਹੋ ਜੀ ਧਰਤੀ, ਇਹੋ ਜੀ ਉਪਜਾਊ ਧਰਤੀ, ਇਹੋ ਜਿਹਾ ਪੌਣ ਪਾਣੀ ਕੁਦਰਤੀ ਤਰੀਕੇ ਨਾਲ ਜਿਵੇਂ ਹਿਮਾਲਿਆ ਤੋਂ ਚੱਲਦਾ ਹੈ, ਕਿਤੇ ਨਹੀਂਗਾ। ਜੇ ਕਹਿੰਦੇ ਹੋ ਸਿਸਟਮ ਖਰਾਬ ਹੈ, ਤਾਂ ਸਿਸਟਮ ਨੂੰ ਚੁਣਿਆ ਤੁਸੀਂ ਹੈ, ਕਿਉਂਕਿ ਜੋ ਤੁਸੀਂ ਸਰਕਾਰ ਚੁਣੀ ਹੈ, ਉਹਨੇ ਹੀ ਸਿਸਟਮ ਚਲਾਉਣਾ ਹੈ। ਕਿਉਂ ਨਹੀਂ ਨੀਤੀਆਂ ਦੀ ਗੱਲ ਕਰਦੇ? ਕਿਉਂ ਨਹੀਂ ਮੁੱਦਿਆਂ ਦੀ ਗੱਲ ਕਰਦੇ? ਜ਼ਰੂਰੀ ਹੈ ਜੇ ਕੁਝ ਕਰਨਾ ਹੈ ਤਾਂ। ਉਹਨਾਂ ਮੁੱਦਿਆਂ ਚੋਂ ਹੀ ਇੱਕ ਮੁੱਦਾ ਸੀ ਬੇਅਦਬੀ ਦਾ ਮੋਰਚਾ, ਜਿਹਦੇ ਤਹਿਤ ਸੈਸ਼ਨ ਵੀ ਹੋ ਚੁੱਕਿਆ ਹੈ ਔਰ ਸੈਸ਼ਨ ਨੇ ਇੱਕ ਸਿਲੈਕਟ ਕਮੇਟੀ ਵੀ ਬਣਾਈ ਹੈ। ਮੈਨੂੰ ਲੱਗਦਾ ਉਹਨਾਂ ਨੇ ਕੋਈ ਆਪਦਾ ਪੋਰਟਲ ਬਣਾਤਾ ਹੋਣਾ ਹੈ। ਉਸ ਪੋਰਟਲ ਦੇ ਉੱਤੇ ਤੁਹਾਨੂੰ ਕੋਈ ਵੀ ਉਹ ਬਿੱਲ ਨੂੰ ਪੜ੍ਹਿਓ, ਜੇ ਲੱਗਦਾ ਹੈ ਤਾਂ ਸੁਜੈਸ਼ਨਾਂ ਭੇਜਿਓ ਜੀ। ਔਰ ਉਹਦੇ ਲਈ 3 ਤਰੀਕ ਨੂੰ ਫਤਿਹਗੜ੍ਹ ਸਾਹਿਬ ਦੀਵਾਨ ਟੋਡਰਮਲ ਹਾਲ ਦੇ ਵਿੱਚ ਇੱਕ ਵੱਡੀ ਕਾਨਫਰੰਸ ਹੋ ਰਹੀ ਹੈ, ਤਾਂ ਜੋ ਇਸ ਗਵਰਨਮੈਂਟ ਨੂੰ ਕਹੀਏ ਕਿ ਭਾਈ ਇਹਦੇ ਵੱਲ ਇਨੀਸ਼ੀਏਟਿਵ ਤਾਂ ਲੈ ਲਿਆ, ਨੋ ਡਾਊਟ ਇਹਦੇ ਵਿੱਚ ਭਾਈ ਗੁਰਜੀਤ ਸਿੰਘ ਖਾਲਸਾ ਦਾ ਬਹੁਤ ਵੱਡਾ ਹੱਥ ਹੈ, ਜੋ 400 ਫੁੱਟ ਉੱਤੇ ਜਾ ਕੇ ਟਾਵਰ ਤੇ ਬੈਠਾ ਹੋਇਆ ਹੈ 6 ਬਾਈ 2 ਦੀ ਜਗ੍ਹਾ 'ਚ।
ਪਰ ਸਰਕਾਰ ਨੂੰ ਕਹਾਂਗੇ, ਇਨੀਸ਼ੀਏਟਿਵ ਤਾਂ ਲੈ ਲਿਆ, ਜੇ ਪਿੱਛੇ ਮੁੜੇ ਤਾਂ ਰਹਿਣਾ ਤੁਹਾਡਾ ਵੀ ਕੱਖ ਨਹੀਂ, ਜਿਵੇਂ ਪਹਿਲਿਆਂ ਦਾ ਨਹੀਂ ਰਿਹਾ, ਜਿਨ੍ਹਾਂ ਜਿਨ੍ਹਾਂ ਨੇ ਧਰਮ ਤੇ ਪੋਲਿਟਿਕਸ ਕੀਤੀ ਸੀ। ਸੋ ਇਸ ਤੋਂ ਬਚਿਓ ਜੇ, ਬਲਕਿ ਕੋਸ਼ਿਸ਼ ਕਰਿਓ ਜੇ ਕਿ ਪੁੱਛਣ ਪੁਛਾਉਣ ਚ, ਲੋਕਾਂ ਦੀ ਰਾਏ ਲੈਣ ਚ 1-2 ਮਹੀਨੇ ਬਹੁਤ ਹੁੰਦੇ ਨੇ। ਅਗਲੇ ਸੈਸ਼ਨ ਚ ਵੀ ਕਰ ਸਕਦੇ ਆ। ਕੋਸ਼ਿਸ਼ ਕਰਿਓ ਜੇ ਕਿ ਕਰ ਲਓ, ਪਿੱਛੇ ਨਾ ਹਟਿਓ ਜੇ। ਔਰ ਇੱਕ ਹੋਰ ਗੱਲ ਆ, ਸੀਚੇਵਾਲ ਜੀ ਹੁਣ ਕਹਿਣ ਲੱਗ ਗਏ ਨੇ ਕਿ ਜੀ ਫੈਕਟਰੀਆਂ ਜਿੰਨਾ ਚਿਰ ਬੰਦ ਨਹੀਂ ਹੋਣਗੀਆਂ, ਓਨਾ ਚਿਰ ਬੁੱਢਾ ਨਾਲਾ ਸਾਫ਼ ਨਹੀਂ ਹੋ ਸਕਦਾ। ਹੁਣ ਤਾਂ ਖਬਰਾਂ ਵੀ ਆ ਗਈਆਂ, ਟੀਵੀ ਤੇ ਵੀ ਸੁਣ ਲਿਆ ਹੋਣਾ ਤੁਸੀਂ। ਨਾ ਇਹਨੂੰ ਪੁੱਛਿਓ ਜੇ ਮਾੜਾ ਜਿਹਾ ਜਾ ਕੇ, ਤੇ ਉਹਨਾਂ ਬੰਦਿਆਂ ਤੋਂ ਵੀ ਪੁੱਛਿਓ ਜੇ ਜਿਹੜੇ ਆਂਹਦੇ ਸੀ, ਲਓ ਜੀ ਇਹ ਤਾਂ ਕੰਮ ਕਰੀ ਜਾਂਦੇ, ਤੁਸੀਂ ਕਿਉਂ ਨਹੀਂ ਕਰਦੇ? ਅਸੀਂ ਚੁੱਪ ਤਾਂ ਹੀ ਕੀਤੇ ਸੀ ਕਿ ਇਹਨਾਂ ਦੀ ਪੋਲ ਖੁੱਲ੍ਹ ਜੇ। ਨਾ ਕਰ ਲਾ ਸਾਫ਼ ਹੁਣ। ਗਵਰਨਮੈਂਟ ਨੂੰ ਵੀ ਮੈਂ ਕਹੂੰਗਾ, ਕਰ ਲਓ ਸਾਫ਼ ਹੁਣ। ਓਨਾ ਚਿਰ ਬੁੱਢਾ ਨਾਲਾ ਸਾਫ਼ ਨਹੀਂ ਹੋ ਸਕਦਾ ਜਿੰਨਾ ਚਿਰ ਉਹ ਡਾਈਂਗ ਫੈਕਟਰੀਆਂ ਦਾ ਜੋ ਗੰਦ ਪੈਂਦਾ ਬੰਦ ਨਹੀਂ ਹੁੰਦਾ, ਕੈਮੀਕਲ। ਸੀਚੇਵਾਲ ਨੇ ਇੱਕ ਗੁਨਾਹ ਕੀਤਾ ਹੈ, ਉਹਨੇ ਗਾਰ ਕੱਢੀ ਹੈ ਥੱਲੇ ਲੁਧਿਆਣੇ 'ਚ, ਔਰ ਜਿੰਨਾ ਕੈਮੀਕਲ ਆ ਉਹ ਸਿੱਧਾ ਥੱਲੇ ਜਾ ਰਿਹਾ ਹੈ। ਇਹ ਨੁਕਸਾਨ ਹੈ। ਅਰਸੈਨਿਕ ਨੂੰ ਗੋਹਾ ਨਹੀਂ ਬਣਾਉਂਦਾ, ਲੈਡ ਨੂੰ ਗੋਹਾ ਨਹੀਂ ਬਣਾਉਂਦਾ, ਗਾਰ ਨਹੀਂ ਬਣਾਉਂਦੀ, ਕੈਮੀਕਲ ਬਣਾਉਂਦਾ, ਉਹ ਵੀ ਡਾਈਂਗ ਵਾਲਿਆਂ ਦਾ। ਹਜੇ ਸਿਰਫ ਡਾਈਂਗ ਦੀ ਗੱਲ ਕਰ ਰਹੇ ਹੋ, 60 ਕਰੋੜ ਲੀਟਰ ਪਾਣੀ ਹਰ ਰੋਜ਼ ਦੰਦਨਾਉਂ ਦੀ ਮੌਤ ਜਾਂਦੀ ਹੈ ਤੇ ਵਲੀਪੁਰ ਸਤਲੁਜ ਚ ਪੈਂਦੀ ਹੈ। ਉਵੇਂ ਹੀ ਕਾਲਾ ਹੈ, ਓਨਾ ਹੀ ਕਾਲਾ ਹੈ, ਓਨਾ ਹੀ ਕੈਮੀਕਲ ਵਾਲਾ ਹੈ। ਹੁਣ ਦੱਸੂਗਾ ਕੋਈ? ਅਸੀਂ ਚੁੱਪ ਤਾਂ ਹੀ ਕੀਤੇ ਸੀ ਆ 2-3 ਮਹੀਨੇ ਕਿ ਇਹ ਆਪਦਾ ਡਰਾਮਾ ਕਰ ਲੈਣ। ਡਰਾਮਾ ਕੀ ਸੀ? ਕਿਤੇ ਕਰਪਸ਼ਨ ਦੀ ਗੱਲ ਕਰਨੀ ਹੈ, ਕਿਤੇ ਗੱਲ ਕਰਨੀ ਹੈ ਨਹੀਂ ਜੀ ਇਹ ਤਾਂ ਸਫਾਈ ਨਹੀਂ ਹੋਈ, ਕਿਤੇ ਸੀਵਰੇਜ ਹੈ, ਕਿਤੇ ਖੂਹ ਹੈ। ਬਹਾਨੇ, ਸਿਰਫ ਟਾਲਣ ਦੀ ਕੋਸ਼ਿਸ਼, ਟਾਲਣ ਦੀ ਕੋਸ਼ਿਸ਼ ਕਿ ਜੋ ਅਸਲ ਮੁੱਦਾ ਉਹਨੂੰ ਟਾਲ ਕੇ ਦੂਜੇ ਪਾਸੇ ਲਾ ਦਿਓ, ਜਿਵੇਂ ਕਿ ਕਰਦੇ ਆਏ ਨੇ। ਕਰਨ ਨਹੀਂ ਦੇਣਾ। ਔਰ ਮੈਂ ਪੰਜਾਬ ਵਾਲਿਆਂ ਨੂੰ ਕਹਿ ਦਿਆਂ, ਜੇ ਤੁਸੀਂ ਮੁੱਦਿਆਂ ਤੇ ਨਾ ਆਏ, ਮੈਂ ਪਹਿਲਾਂ ਵੀ ਕਹਿ ਚੁੱਕਿਆ, ਸਾਡੇ ਸਿਰ ਤੇ ਇਹਨਾਂ ਦੀਆਂ ਜੁੱਤੀਆਂ, ਜੋ ਵੀ ਸਰਕਾਰਾਂ ਚ ਆਊਗਾ। ਤੇ ਜੇ ਅਸੀਂ ਮੁੱਦਿਆਂ ਤੇ ਆ ਕੇ ਰਾਜਨੀਤੀ ਸ਼ੁਰੂ ਕਰਤੀ, ਜਿਵੇਂ ਕਿ ਪਾਣੀ ਹੈ, ਬੇਅਦਬੀ ਹੈ, ਇਮੀਗ੍ਰੇਸ਼ਨ ਹੈ, ਜਿੰਨੇ ਹੋਰ ਮਸਲੇ ਨੇ, 30 ਤੋਂ 35 ਮਸਲੇ ਨੇ, ਜਿਸ ਦਿਨ ਅਸੀਂ ਉਹਨਾਂ ਤੇ ਆ ਗਏ, ਮੈਂ ਤੁਹਾਨੂੰ ਲਿਖ ਕੇ ਦੇਣ ਨੂੰ ਤਿਆਰ ਹਾਂ ਕਿ ਪੰਜਾਬ ਬਦਲ ਜੂ। ਇੱਥੇ ਹੀ ਕੈਨੇਡਾ, ਇੱਥੇ ਹੀ ਆਸਟ੍ਰੇਲੀਆ ਕਾਇਮ ਹੋ ਜਾਊਗਾ, ਔਰ ਉਹ ਵੀ ਉਸ ਤੋਂ ਵਧੀਆ। ਸਭ ਕੁਝ ਹੋ ਸਕਦਾ ਹੈ, ਸਿਰਫ ਲੋਕਾਂ ਦੇ ਸੁਧਰਨ ਦੀ ਲੋੜ ਹੈ। ਜਿੰਦਾਬਾਦ ਮੁਰਦਾਬਾਦ ਘੱਟ ਕਰੋ, ਮੁੱਦਿਆਂ ਤੇ ਆਓ। ਜਿੱਦਣ ਮੁੱਦਿਆਂ ਤੇ ਆ ਗਏ, ਸਭ ਕੁਝ ਬਦਲ ਜੂ। ਔਰ ਉਹਦੇ ਵਿੱਚ ਯੰਗਸਟਰਾਂ ਦਾ ਸਭ ਤੋਂ ਵੱਡਾ ਹੱਥ ਹੈ। ਯੰਗਸਟਰ, ਇਹ ਅੱਗੇ ਆਉਣ ਔਰ ਬਾਕੀਆਂ ਨੂੰ ਪੜ੍ਹ ਕੇ ਦੱਸਣ, ਬੀਬੀਆਂ ਨੂੰ, ਬਜ਼ੁਰਗਾਂ ਨੂੰ, ਬੱਚਿਆਂ ਨੂੰ ਈਵਨ ਕਿ ਮੁੱਦੇ ਕੀ ਹੁੰਦੇ ਨੇ, ਮੁੱਦਿਆਂ ਦੀ ਪੋਲਿਟਿਕਸ ਕਿਵੇਂ ਹੁੰਦੀ ਹੈ। ਵੇਖ ਲਓ ਅਮਰੀਕਾ 'ਚ, ਵੇਖ ਲਓ ਯੂਰਪ 'ਚ ਕਿਵੇਂ ਹੋ ਰਹੀ ਹੈ, ਕਿਵੇਂ VOTING ਪੈਂਦੀ ਹੈ। ਕੈਂਡੀਡੇਟ ਆਉਂਦੇ ਨੇ, ਆਪਦੇ ਮੁੱਦੇ ਦੱਸਦੇ ਨੇ, ਆਪਦੀਆਂ ਪਾਲਿਸੀਆਂ ਦੱਸਦੇ ਨੇ ਕਿ ਅਸੀਂ ਕਿਵੇਂ ਬਿਹਤਰ ਕਰਾਂਗੇ। ਉਹਨਾਂ ਚੋਂ ਜਿਹੜਾ ਬੈਟਰ ਲੱਗਦਾ ਲੋਕ ਵੋਟ ਪਾਉਂਦੇ ਨੇ। ਕਿਤੇ ਸਾਡੇ ਮੁੱਖ ਮੰਤਰੀਆਂ ਨੇ, ਸਾਡੇ ਮੰਤਰੀਆਂ ਨੇ, ਸਾਡੇ ਐਮਐਲਏਆਂ ਨੇ ਕਿਤੇ ਮੁੱਦੇ ਦੀ ਗੱਲ ਕੀਤੀ ਹੈ? ਜਾਂ ਹੋਰ ਛੱਡੋ, ਤੁਹਾਡੇ ਸਰਪੰਚਾਂ ਨੇ ਪਿੰਡਾਂ 'ਚ ਗੱਲ ਕੀਤੀ ਹੈ ਕਿਤੇ? ਤੇ ਜੇ ਨਹੀਂ ਕੀਤੀ ਤਾਂ ਤੁਸੀਂ ਦੋਸ਼ੀ ਹੋ, ਕਿਉਂਕਿ ਤੁਸੀਂ ਡਿਮਾਂਡ ਨਹੀਂ ਕਰ ਰਹੇ। ਸੋ ਡਿਮਾਂਡ ਕਰਨੀ ਸ਼ੁਰੂ ਕਰੋ, ਜਿਵੇਂ ਅਸੀਂ ਕਹਿ ਰਹੇ ਹਾਂ, ਕਰ ਰਹੇ ਹਾਂ। ਤੁਸੀਂ ਨਾ ਲਿਖੋ, ਅਸੀਂ ਲਿਖ ਕੇ ਤੁਹਾਡੇ ਤੱਕ ਮੁੱਦੇ ਪਹੁੰਚਾ ਦਿਆਂਗੇ, ਲੇਕਿਨ ਪਹਿਰੇਦਾਰੀ ਤਾਂ ਤੁਸੀਂ ਕਰੋਗੇ। ਤੇ ਜੇ ਪਹਿਰੇਦਾਰੀ ਵੀ ਨਹੀਂ ਕਰੋਗੇ ਤਾਂ ਫਿਰ ਭਾਈ ਤੁਹਾਡੀ ਮਰਜ਼ੀ, ਐਂ ਲੁੱਟੀ ਤੇ ਜਾਓਗੇ ਜਿਵੇਂ ਲੁੱਟ ਰਹੇ ਆ ਤੁਹਾਨੂੰ। ਸੋ ਅਸੀਂ ਭਰਾਵੋ ਆਪਦਾ ਕਰਮ ਕਰੀ ਜਾਂਦੇ ਆ, ਅਸੀਂ ਲੜੀ ਜਾਂਦੇ ਆ ਔਰ ਲੜਾਂਗੇ, ਆਖਰੀ ਸਾਹ ਤੱਕ ਲੜਾਂਗੇ, ਕਿਉਂਕਿ ਸਾਡੀ ਕਮਿਟਮੈਂਟ ਇਸ ਧਰਤੀ ਨਾਲ ਹੈ, ਇਸ ਮਿੱਟੀ ਨਾਲ ਹੈ, ਉਹਨਾਂ ਮਹਾਪੁਰਸ਼ਾਂ ਨਾਲ ਹੈ ਜਿਨ੍ਹਾਂ ਨੇ ਇਸ ਧਰਤੀ ਲਈ ਕੁਰਬਾਨੀਆਂ ਦਿੱਤੀਆਂ, ਖੂਨ ਡੋਲ੍ਹਿਆ, ਪਸੀਨਾ ਵਹਾਇਆ। ਸਾਡੀ ਕਮਿਟਮੈਂਟ ਉਹਨਾਂ ਨਾਲ ਹੈ। ਅਸੀਂ ਉਹ ਨਹੀਂ, ਉਹ ਤਾਂ ਬਹੁਤ ਕੁਝ ਕਰ ਗਏ ਨੇ, ਅਸੀਂ ਉਹਨਾਂ ਤੇ ਖੜ੍ਹ ਵੀ ਨਹੀਂ ਸਕਦੇ, ਪਹਿਰਾ ਵੀ ਨਹੀਂ ਦੇ ਸਕਦੇ। ਜੇ ਨਹੀਂ ਦੇ ਸਕਦੇ ਤਾਂ ਮੈਨੂੰ ਇੱਕ ਵਾਰ-ਵਾਰ ਯਾਦ ਆਉਂਦਾ ਹੁੰਦਾ, ਖਲੀਲ ਜਿਬਰਾਨ ਦਾ ਕਥਨ ਹੈ ਕਿ ਬੁਰਾਈ ਦੇ ਖਿਲਾਫ ਲੜੋ। ਤੁਸੀਂ ਲੜ ਨਹੀਂ ਰਹੇ, ਲੜ ਅਸੀਂ ਰਹੇ ਹਾਂ। ਬੋਲ ਤਾਂ ਸਕਦੇ ਹੋ, ਚਲੋ ਬੋਲੋ ਨਾ, ਬੋਲ ਨਹੀਂ ਸਕਦੇ ਤਾਂ ਸੋਚੋ। ਤੇ ਜੇ ਸੋਚ ਵੀ ਨਹੀਂ ਸਕਦੇ ਤਾਂ ਉਹਨੇ ਵੀ ਕਿਹਾ ਸੀ ਖਲੀਲ ਜਿਬਰਾਨ ਹੋਰਾਂ ਨੇ, ਤੇ ਮੈਂ ਵੀ ਕਹਿੰਦਾ, ਫਿਰ ਤੁਸੀਂ ਇਨਸਾਨ ਹੋਣ ਦੇ ਹੱਕਦਾਰ ਨਹੀਂ ਗੇ। ਫਿਰ ਤੁਸੀਂ ਇਨਸਾਨ ਨਹੀਂ, ਤੁਹਾਡੇ 'ਚ ਕੋਈ ਅਹਿਸਾਸ ਨਹੀਂਗਾ, ਤੁਹਾਡੇ 'ਚ ਕੋਈ ਆਤਮਾ ਨਹੀਂ ਗੀ। ਫਿਰ ਤੁਸੀਂ ਇੱਕ ਦੋ ਪੈਰਾਂ ਵਾਲੇ ਜਾਨਵਰ ਹੀ ਹੋ। ਸੋਚਿਓ ਇਹਦੇ ਬਾਰੇ।